ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ, ਤੁਹਾਨੂੰ ਹਰ ਸਾਲ ਇਹ ਤਸਵੀਰਾਂ ਦਿਖਾਉਂਦੇ ਆ ਤੇ ਅੱਜ ਮੁੜ ਭੱਟੀਵਾਲ ਕਲਾਂ ਵਿਖੇ ਟੀਮ ਮਾਲਵਾ ਦੀ ਟੀਮ ਜ਼ੀਰੋ ਗਰਾਊਂਡ ਤੇ ਪਹੁੰਚ ਚੁੱਕੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿਛਲੇ ਕਈ ਸਾਲਾਂ ਤੋਂ ਪਿੰਡ ਦੇ ਸਾਬਕਾ ਸਰਪੰਚ ਜਸਕਰਨ ਸਿੰਘ ਲੈਂਪੀ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਵੱਲੋਂ ਤੀਆਂ ਦਾ ਤਿਉਹਾਰ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ। ਇੱਕ ਮੇਲੇ ਦਾ ਰੂਪ ਧਾਰਨ ਕਰ ਜਾਂਦਾ ਹੈ ਇਹ ਪ੍ਰੋਗਰਾਮ ਤੇ ਅੱਜ ਉਚੇਚੇ ਤੌਰ ਤੇ ਪਾਲ ਸਿੰਘ ਸਮਾਓ ਤੇ ਉਹਨਾਂ ਦੇ ਸਾਥੀ ਤੀਆਂ ਦੇ ਇਸ ਤਿਉਹਾਰ ਨੂੰ ਮਨਾਉਣ ਲਈ ਪਹੁੰਚੇ ਨੇ ਤੇ ਗਿੱਧਾ ਬੋਲੀਆਂ ਪੈ ਰਹੀਆਂ ਨੇ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਮਾਹੌਲ ਬਣਿਆ ਹੋਇਆ ਹੈ, ਇੱਕ ਮੇਲੇ ਦਾ ਰੂਪ ਧਾਰਨ ਕਰ ਗਿਆ ਹੈ। ਇਹ ਪਿੰਡ ਭੱਟੀਵਾਲ ਕਲਾਂ ਦਾ ਤੀਆਂ ਦਾ ਤਿਉਹਾਰ ਹੈ। ਸੋ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਭੈਣਾਂ ਮੌਜੂਦ ਨੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ, ਜਾਣਕਾਰੀ ਮਿਲੀ ਹੈ ਕਿ ਜਿਨ੍ਹਾਂ ਭੈਣਾਂ ਦੇ ਭਰਾ ਹੈ ਨਹੀਂ, ਉਹਨਾਂ ਨੂੰ ਉਚੇਚੇ ਤੌਰ ਤੇ ਅੱਜ ਸੰਧਾਰੇ ਵੀ ਵੰਡੇ ਗਏ ਨੇ। ਸੋ ਵੱਡੀ ਪੱਧਰ ਤੇ ਬੀਬੀਆਂ ਇਕੱਤਰ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਗਿੱਧਾ ਪੈ ਰਿਹਾ ਹੈ, ਬੋਲੀਆਂ ਪਾਈਆਂ ਜਾ ਰਹੀਆਂ ਨੇ। ਪਾਲ ਸਿੰਘ ਸਮਾਓ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ। ਤੁਹਾਨੂੰ ਸੁਣਾਉਂਦੇ ਆ ਕੀ ਕੀ ਗਾਇਆ ਜਾ ਰਿਹਾ ਹੈ, ਉੱਥੇ ਹੀ ਲੈ ਚੱਲਦੇ ਆ, ਆਜੋ ਤੁਸੀਂ ਵੀ ਸੁਣ ਲਓ।
ਚੰਗਾ ਲੱਗਿਆ ਸਾਨੂੰ, ਸਾਡੇ ਲਈ ਖੁਸ਼ੀ ਦੀ ਗੱਲ ਹੈ ਵੀ ਪਿੰਡ ਪਿੰਡ ਦੇ ਵਿੱਚ ਇਹ ਜਿਹੜੀਆਂ ਤੀਆਂ ਨੇ, ਧੀਆਂ ਦਾ ਮਿਲਾਪ ਉਹ ਕਰਵਾਇਆ ਜਾ ਰਿਹਾ, ਤਾਂ ਮੈਨੂੰ ਲੱਗਦਾ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਹਨਾ, ਤੇ ਹਾਂ ਆਪਣੇ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਜਿਹੜਾ ਮਾਵਾਂ ਧੀਆਂ ਦਾ ਮਿਲਾਪ ਉਹ ਕਰਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਾਡੇ ਪੰਜਾਬ ਦੀ ਆਪਸ 'ਚ ਹੀ ਭਾਈਚਾਰਕ ਸਾਂਝ ਵੱਧਦੀ ਆ, ਸਾਡੀਆਂ ਬੱਚਿਆਂ ਨੂੰ ਸਾਡੇ ਰੀਤਾਂ ਰਿਵਾਜਾਂ ਦਾ ਪਤਾ ਲੱਗਦਾ, ਸਾਡੇ ਰਿਸ਼ਤਿਆਂ ਦਾ ਪਤਾ ਲੱਗਦਾ। ਸੋ ਇੱਥੇ ਆ ਕੇ ਅੱਜ ਬਹੁਤ ਚੰਗਾ ਲੱਗਿਆ। ਵਧਾਈ ਦੇ ਪਾਤਰ ਹੈ ਸਰਪੰਚ ਸਾਹਿਬ ਤੇ ਸਾਰੇ ਸਹਿਯੋਗੀ ਉਹਨਾਂ ਦੇ।
ਪਾਲ ਜੀ, ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਅਸੀਂ ਗੱਲ ਕਰੀਏ ਸੱਭਿਆਚਾਰ ਦੀ, ਘਟਦਾ ਜਾ ਰਿਹਾ, ਇੱਕ ਪਾਸੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ, ਪਰ ਜਦੋਂ ਇੱਥੇ ਅਜਿਹੇ ਪ੍ਰੋਗਰਾਮ ਹੁੰਦੇ ਨੇ ਤਾਂ ਲੱਗਦਾ ਨਹੀਂ ਉਹ ਪੁਰਾਣਾ
ਅਸੀਂ ਤਾਂ ਬੜਾ ਲੰਬਾ ਉੱਦਮ ਕਰ ਰਹੇ ਹਾਂ। ਅਸੀਂ ਆਪ ਉੱਦਮ ਕਰ ਰਹੇ ਹਾਂ। ਅਸੀਂ ਆਪ ਇਹ ਤੀਆਂ ਨੂੰ ਮੁੜ ਸੁਰਜੀਤ ਕੀਤਾ। ਅਸੀਂ ਖੁਦ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਮੈਂ ਹੁਣੇ ਬੀਤੇ ਦਿਨੀਂ ਮੈਂ ਆਸਟ੍ਰੇਲੀਆ ਤੋਂ ਆਇਆ। ਹਰ ਜਗ੍ਹਾ ਜਿੱਥੇ ਵੀ ਜਾਂਦੇ ਹਾਂ, ਅਸੀਂ ਸਾਡੀ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਕਲਚਰ ਦੀ ਅਸੀਂ ਗੱਲ ਕਰਦੇ ਹਾਂ। ਸੋ ਪੰਜਾਬ ਦੇ ਵਿੱਚ ਇਹ ਨਹੀਂ ਕਹਿ ਸਕਦੇ ਆਪਾਂ ਵੀ ਵਿਰਸਾ ਖਤਮ ਹੁੰਦਾ ਜਾ ਰਿਹਾ ਜਾਂ ਸੱਭਿਆਚਾਰ ਘਟਦਾ ਜਾ ਰਿਹਾ। ਨਹੀਂ, ਸਾਡੀ ਨੌਜਵਾਨ ਪੀੜ੍ਹੀ ਮੁੜ ਇਹਨਾਂ ਚੀਜ਼ਾਂ ਵੱਲ ਮੁੜ ਰਹੀ ਹੈ। ਇਹ ਸਾਰੀਆਂ ਰੀਤਾਂ ਤੇ ਰੀਤੀ ਰਿਵਾਜ ਸਾਰੇ ਮੁੜ ਸੁਰਜੀਤ ਹੋ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ ਵੀ ਜਿਹੜੇ ਉੱਦਮ ਦੇ ਲਈ ਅਸੀਂ ਆਏ ਸੀ, ਉਹਦੇ ਵਿੱਚ ਕਾਫੀ ਹੱਦ ਤੱਕ ਸਫਲ ਹੋਏ।
ਤੁਸੀਂ ਵੀ ਬਹੁਤ ਵਾਕਫ ਹੋਏ ਉਰੇ ਮਾਤਾਵਾਂ ਨਾਲ, ਠੀਕ ਹੈ, ਭੈਣਾਂ ਨਾਲ, ਤਾਂ ਬਹੁਤ ਦੂਰੋਂ ਜਿਹੜੀਆਂ ਵਿਆਹੀਆਂ ਗਈਆਂ ਤਾਂ ਉਹ ਵੀ ਅੱਜ ਇੱਥੇ ਆਈਆਂ, ਤਾਂ ਉਹਨਾਂ ਨੂੰ ਵੀ ਬੜੀ ਵੱਡੀ ਖੁਸ਼ੀ ਮਿਲੀ ਹੋਣੀ।
ਬਿਲਕੁਲ ਜੀ, ਕਿਉਂਕਿ ਹਰ ਇੱਕ ਧੀ ਚਾਹੁੰਦੀ ਹੈ ਮੈਂ ਆਪਣੇ ਪੇਕੇ ਪਿੰਡ ਜਾਵਾਂ, ਪੇਕੇ ਪਿੰਡ ਜਾ ਕੇ ਆਪਣੀਆਂ ਸਖੀਆਂ ਸਹੇਲੀਆਂ, ਚਾਚੀਆਂ ਤਾਈਆਂ ਦੇ ਨਾਲ ਨੱਚੀਏ ਟੱਪੀਏ, ਹਨਾ, ਤੇ ਖੁਸ਼ੀ ਮਨਾਈਏ। ਤਾਂ ਅੱਜ ਇੱਥੇ ਤੁਸੀਂ ਆਪ ਹੀ ਦੇਖਿਆ ਸੀ ਕਿਵੇਂ ਬਜ਼ੁਰਗ ਮਾਤਾਵਾਂ ਕਿੰਨੇ ਆਪਣੇ ਅੰਦਰਲੇ ਗੁਬਾਰ ਕੱਢ ਰਹੀਆਂ ਸੀ, ਨੱਚ ਵੀ ਰਹੀਆਂ ਸੀ ਤੇ ਰੋ ਵੀ ਰਹੀਆਂ ਸੀ, ਹਨਾ। ਇਹ ਤੀਆਂ ਦੇ ਵਿੱਚ ਇਕੱਲਾ ਨੱਚਣਾ, ਪੀਂਘਾਂ ਝੂਟਣਾ ਨਹੀਂ ਹੁੰਦਾ, ਉਹਦੇ ਵਿੱਚ ਉਹਨਾਂ ਦੇ ਅੰਦਰਲੇ ਦਰਦਾਂ ਦੀ ਵੀ ਗੱਲ ਹੁੰਦੀ ਹੈ, ਉਹਨਾਂ ਦੀਆਂ ਫੀਲਿੰਗਾਂ ਦੀ ਵੀ ਗੱਲ ਹੁੰਦੀ ਹੈ, ਉਹਨਾਂ ਦੇ ਜਜ਼ਬਾਤਾਂ ਦੀ ਵੀ ਗੱਲ ਹੁੰਦੀ ਹੈ, ਜਿਹੜੀ ਅੱਜ ਤੁਸੀਂ ਪ੍ਰਤੱਖ ਇੱਥੇ ਦੇਖੀ ਹੈ, ਕਿਵੇਂ ਕੁੜੀਆਂ ਰੋ ਰਹੀਆਂ ਸੀ, ਕਿਵੇਂ ਮਾਤਾ ਆਪਣੇ ਦਿਲ ਦੇ ਅੰਦਰਲੇ ਗੁਬਾਰ ਵੀ ਕੱਢ ਰਹੀਆਂ ਸੀ। ਸੋ ਇਹੋ ਜਿਹੇ ਮੌਕੇ ਸਾਨੂੰ ਪਲੇਟਫਾਰਮ ਜਿਹੜੇ ਇਹਨਾਂ ਬੱਚਿਆਂ ਨੂੰ ਦੇਣੇ ਚਾਹੀਦੇ।
ਤਾਂ ਅਸੀਂ ਕਹਿ ਸਕਦੇ ਹਾਂ ਮੁੜ ਤੋਂ ਇਕੱਠੇ ਵੀ ਜਿਹੜੇ ਲੋਕ ਨੇ ਇੱਕ ਜਗ੍ਹਾ ਤੇ ਹੋ ਜਾਂਦੇ।
ਬਿਲਕੁਲ, ਹੁਣ ਸਾਨੂੰ ਪੂਰੀ ਆਸ ਆ ਵੀ ਪੰਜਾਬ ਮੁੜ ਸੁਰਜੀਤ ਹੋਣਗੀਆਂ ਉਹ ਸਾਰੀਆਂ ਚੀਜ਼ਾਂ, ਮੁੜ ਪੰਜਾਬ ਮੇਰਾ ਰੰਗਲਾ ਪੰਜਾਬ ਬਣੂਗਾ ਤੇ ਸੋਨੇ ਦੀ ਚਿੜੀ ਵਾਲਾ ਪੰਜਾਬ।
ਸ਼ੁਕਰੀਆ।
ਸਕੂਨ ਮਿਲਿਆ, ਸਹੇਲੀਆਂ ਮਿਲੀਆਂ ਨੇ।
30 ਸਾਲਾਂ ਬਾਅਦ ਮਿਲਿਆ ਸੀ।
ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਦੁੱਖ ਸੁੱਖ ਫਰੋਲਿਆ ਆਪਣਾ। ਬਹੁਤ ਦੂਰੋਂ ਦੂਰੋਂ ਸਹੇਲੀਆਂ ਆਈਆਂ ਨੇ। ਭੈਣਾਂ ਨੂੰ ਭੈਣਾਂ ਮਿਲ ਜਾਂਦੀਆਂ ਨੇ, ਸਹੇਲੀ ਨੂੰ ਸਹੇਲੀ ਨਹੀਂ ਮਿਲਦੀ।
ਇਸ ਪਿੰਡ ਦੇ ਸਰਪੰਚ ਦਾ ਬਹੁਤ ਬਹੁਤ ਧੰਨਵਾਦ।
ਇਸ ਪਿੰਡ ਦੇ ਸਰਪੰਚ ਨੇ ਸਾਰੀਆਂ ਸਹੇਲੀਆਂ ਇਕੱਠੀਆਂ ਕਰਤੀਆਂ, ਸਭ ਦੀਆਂ ਧੀਆਂ ਭੈਣਾਂ
ਨੂੰ ਟੁੱਟੀਆਂ ਹੋਈਆਂ ਤੇ ਉਹ ਆਪਦੇ ਭਰਾਵਾਂ ਨੂੰ ਵਰਤਣ ਲੱਗ ਗਈਆਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਆਪਦੇ ਭੈਣ ਭਾਈ ਨਾਲ ਵਰਤਣ ਲੱਗ ਗਿਆ, ਆਪਦੇ ਮਾਪਿਆਂ ਨੂੰ ਮਿਲ ਸਕਦੀ ਸੀ। ਸਭ ਤੋਂ ਵੱਡੀ ਖੁਸ਼ੀ ਦੀ ਗੱਲ। ਦੇ ਵਿੱਚ ਆਏ ਨੂੰ ਸਾਨੂੰ 32 ਸਾਲ ਹੋ ਗਏ। ਮੈਂ ਇਸ ਪਿੰਡ ਆਏ, ਮੈਨੂੰ ਆਏ ਨੂੰ 33 ਸਾਲ ਹੋ ਗਏ। ਤੇ ਇਸ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਜਿਹੜੇ ਭੱਟੀਵਾਲ ਦੇ ਵਿੱਚ ਤੀਆਂ ਲਵਾ ਕੇ ਸਾਰੇ ਭੈਣ ਭਾਈ, ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਈਆਂ ਨੇ, ਭੈਣ ਭਾਈ ਵਰਤਣ ਲੱਗੇ। ਜਿਹੜੀਆਂ 20-20 ਸਾਲ ਦੀਆਂ ਟੁੱਟੀਆਂ ਹੋਈਆਂ ਤੇ ਅੱਜ ਉਹ ਵਰਤਣ ਲੱਗ ਗਈਆਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਸਾਨੂੰ ਇਹੀ ਹੈ।
ਮੇਰੇ ਪੇਕਿਆਂ ਦਾ ਪਿੰਡ ਹੈ ਤੇ ਅਸੀਂ 25-30 ਸਾਲ ਹੋ ਗਏ ਸਾਡੇ ਵਿਆਹ ਹੋਇਆ ਨੂੰ, ਕਦੇ ਐਦਾਂ ਦੀ ਰੌਣਕ ਨਹੀਂ ਲੱਗੀ ਸੀ ਤੇ ਨਾ ਅਸੀਂ ਆਈਆਂ ਸੀਗੀਆਂ। ਸਾਡੇ ਜਿਹੜੇ ਪਿੰਡ ਦੇ ਸਰਪੰਚ ਨੇ ਵੀਰ ਲੈਂਪੀ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ, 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 ਜੀ।
ਬਹੁਤ ਬਹੁਤ ਧੰਨਵਾਦ ਵੀਰ ਨੇ, ਜਿਹਨੇ ਸਾਨੂੰ ਵਿਛੜੀਆਂ ਸਹੇਲੀਆਂ ਨੂੰ ਮਿਲਾਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰ ਦਾ ਬਹੁਤ ਬਹੁਤ। ਤੇ ਸਾਡੇ ਮੂੰਹੋਂ ਇੱਕੋ ਹੀ ਦੁਆ ਨਿਕਲਦੀ ਹੈ, ਤੀਆਂ ਵੇ ਲਵਾਉਣ ਵਾਲਿਆ ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ ਤੈਨੂੰ ਸਾਡੀ ਵੀ ਉਮਰ ਲੱਗ ਜਾਵੇ। ਸੋ ਧੰਨਵਾਦ ਵੀਰ ਦਾ ਬਹੁਤ ਬਹੁਤ ਤੇ ਅਸੀਂ ਬਹੁਤ ਖੁਸ਼ੀਆਂ ਮਾਣੀਆਂ ਸਹੇਲੀਆਂ ਨਾਲ ਇਕੱਠੀਆਂ ਹੋ ਕੇ।
ਸਾਨੂੰ ਮਾਣ ਹੈ ਵੀਰੇ ਤੇ, ਤੇ ਵੀਰ ਨੇ ਸਾਨੂੰ ਇੱਕ ਗੱਲ ਆਖੀ ਹੈ ਕਿ ਭੈਣੋ, ਤੁਸੀਂ ਨਿਰਾਸ਼ ਨਾ ਹੋਇਓ, ਮੈਂ ਸਰਪੰਚ ਬਣਾਂ ਭਾਵੇਂ ਨਾ ਬਣਾਂ, ਪਰ ਜਿਹੜੀ ਇਹ ਤੀਆਂ ਨੇ ਸਦਾ ਲਈ ਲੱਗਦੀਆਂ ਰਹਿਣਗੀਆਂ ਤੇ ਆਪਣਾ ਜਿਹੜਾ ਵਿਰਸਾ ਹੈ ਉਹ ਫਿਰ ਤੋਂ ਜਿਉਂਦਾ ਹੋਊਗਾ। ਧੰਨਵਾਦ ਵੀਰੇ। ਕਿ ਵੀਰੇ, ਇਹ ਨਾ ਸੋਚ ਵੀ ਤੂੰ ਸਾਡੇ ਧੀ ਇਕੱਲੀ ਹੈ, ਧੀ ਮੇਰੇ ਵੀ ਇਕੱਲੀ ਸੀ। ਆਪਾਂ ਸਟੇਜ ਤੇ ਤਿੰਨੋਂ ਜਾਣੇ ਖੜੇ ਸੀ, ਇੱਕ ਸਾਡੇ ਸ਼ਸ਼ੀ ਮੈਡਮ ਨੇ ਜੋ ਮੇਰੇ ਫਰੈਂਡ ਨੇ, ਸਾਡੇ ਤਿੰਨਾਂ ਦੇ ਇਕੱਲੀਆਂ ਧੀਆਂ ਨੇ। ਸਾਨੂੰ ਮਾਣ ਹੈ ਕਿ ਜੋ ਮੇਰੀ ਫਰੈਂਡ ਆਈ ਹੈ ਸ਼ਸ਼ੀ, ਉਹਨਾਂ ਦੀ ਬੇਟੀ ਅੱਜ ਆਸਟ੍ਰੇਲੀਆ ਦੇ ਵਿੱਚ ਸੈੱਟ ਹੈ ਔਰ ਮੇਰੀ ਬੇਟੀ ENT ਦੀ ਸਪੈਸ਼ਲਿਸਟ ਬਣ ਗਈ ਹੈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਸਾਡੇ ਵੀਰ ਨੇ ਜਿਹੜੇ ਤੀਆਂ ਨੂੰ ਜਿੰਦਾ ਰੱਖਿਆ, ਕਿ ਇਹਨਾਂ ਦੀ ਬੇਟੀ ਤਰੱਕੀਆਂ ਕਰੇ, ਆਪਣੀ ਦੁਨੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ। ਸਾਨੂੰ ਵੀਰਾਂ ਤੇਰੇ ਬਹੁਤ ਮਾਣ ਹੈ ਜੋ ਸਾਨੂੰ ਵਿਛੜੀਆਂ ਭੈਣਾਂ ਨੂੰ ਅੱਜ ਮਿਲਾਇਆ। ਸਾਨੂੰ ਅੱਜ ਮੇਰਾ ਬਚਪਨ ਵੀ ਯਾਦ ਗਿਆ ਕਿ ਅਸੀਂ ਇਹ ਸਕੂਲ ਦੇ ਵਿੱਚ ਪੜ੍ਹੀਆਂ, ਵੱਡੀਆਂ ਹੋਈਆਂ ਤੇ ਜਦੋਂ ਅਸੀਂ ਇਸ ਸਕੂਲ ਦੇ ਵਿੱਚ ਪੜ੍ਹਦੀਆਂ ਸੀਗੀਆਂ ਤੇ ਅਸੀਂ ਪਹਿਲੀਆਂ ਦੋ ਸਹੇਲੀਆਂ ਸੀਗੀਆਂ ਜਿਹੜੇ ਪਿੰਡ ਦੇ ਵਿੱਚੋਂ ਪੜ੍ਹਨਾ ਸ਼ੁਰੂ ਕੀਤਾ ਸੀ। ਪਿੰਡ ਦੇ ਲੋਕ ਮੇਰੇ ਪਾਪਾ ਨੂੰ ਤਾਨੇ ਮਾਰਦੇ ਸੀ ਕਿ ਦੇਖਾਂਗੇ ਜਦੋਂ ਇਹਨਾਂ ਦੀਆਂ ਕੁੜੀਆਂ ਕੋਈ ਸਰਵਿਸ ਤੇ ਲੱਗਣਗੀਆਂ ਜਾਂ ਵੱਡੀਆਂ ਪੜ੍ਹਾਕੂ ਹੋਣਗੀਆਂ। ਪਰ ਪਰਮਾਤਮਾ ਨੇ ਸਾਡੀ ਇੰਨੀ ਸੁਣੀ ਕਿ ਅਸੀਂ ਦੋ ਜਿਹੜੀਆਂ ਸਹੇਲੀਆਂ ਸਭ ਤੋਂ ਪਹਿਲਾਂ ਪਿੰਡ 'ਚ ਪੜ੍ਹਨਾ ਸ਼ੁਰੂ ਕੀਤਾ ਸੀ ਤੇ ਅਸੀਂ ਕਾਲਜ ਤੱਕ, ਯੂਨੀਵਰਸਿਟੀ ਤੱਕ ਪੜ੍ਹਾਈ ਕੀਤੀ ਹੈ। ਤੇ ਸਾਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਦੋਵੇਂ 'ਚ ਟੀਚਰ ਸੀ, ਪਰ ਪਰਮਾਤਮਾ ਨੇ ਜਿਹੜੀ ਮੇਰੀ ਸਹੇਲੀ ਸੀ ਉਹ 2 ਸਾਲ ਪਹਿਲਾਂ ਮੇਰੇ ਤੋਂ ਵਿਛੋੜਤੀ। ਮੈਂ ਉਰੇ 10 ਸਾਲ ਇਸ ਸਕੂਲ ਦੇ ਵਿੱਚ ਪੜ੍ਹਾਇਆ, ਮੇਰੀ ਫਰੈਂਡ ਨੇ 12 ਸਾਲ ਇਸ ਸਕੂਲ 'ਚ ਪੜ੍ਹਾਇਆ, ਪਰ ਜਦੋਂ ਉਹਦੀ ਪਰਮਾਤਮਾ ਨੇ ਮੇਰਾ ਵਿਛੋੜਾ ਪਾਇਆ ਤਾਂ ਉਸ ਟਾਈਮ ਮੈਂ ਬਹੁਤ ਮਾਯੂਸ ਹੋ ਗਈ ਤੇ ਮੈंने ਤੋਂ ਬਦਲੀ ਕਰਵਾ ਕੇ ਕਾਕੜੇ ਚਲੀ ਗਈ। ਪਰ ਸਾਨੂੰ ਬਹੁਤ ਮਾਣ ਸੀ, ਅਸੀਂ ਫਖਰ ਨਾਲ ਸਾਡੇ ਪਿੰਡ ਵਿੱਚ ਆਉਂਦੀਆਂ ਸੀਗੀਆਂ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਧੀਆਂ ਨੂੰ ਪੜ੍ਹਾਉਣਾ ਕੋਈ ਗੈਰ ਜ਼ਿੰਮੇਵਾਰੀ ਵਾਲਾ ਕੰਮ ਨਹੀਂ ਹੈਗਾ ਤੇ ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਅਸੀਂ ਵੀ ਆਪਣੀ ਪੂਰੀ ਮਿਹਨਤ ਨਾਲ ਪੜ੍ਹਿਆ ਤੇ ਸਾਡੇ ਮਾਂ-ਬਾਪ ਦਾ ਜੋ ਹੈ ਨਾਮ ਰੋਸ਼ਨ ਕੀਤਾ। ਜਿਹੜੀਆਂ ਧੀਆਂ ਨੇ ਉਹ ਇੱਕ ਵੀਰ ਦੀ ਪੱਗ ਦੀ ਲਾਜ ਹੁੰਦੀਆਂ ਨੇ, ਮਾਂ ਦੀ ਚੁੰਨੀ ਦੀ, ਕਹਿੰਦੇ ਹੁੰਦੇ ਨੇ ਵੀ ਅਰਮਾਨਾਂ ਦੀ ਲੜੀ ਹੁੰਦੀਆਂ ਨੇ ਤੇ ਪਿਓ ਦਾ ਜਿਹੜਾ ਹੁੰਦਾ ਤਾਜ ਹੁੰਦੀਆਂ ਨੇ ਸਿਰ ਦਾ। ਸੋ ਅਸੀਂ ਸਾਰੀਆਂ ਬੱਚਿਆਂ ਨੂੰ ਅਸੀਂ ਪ੍ਰਾਊਡ ਨਾਲ ਇਹ ਸਾਰਾ ਕੁਝ ਸਿੱਖਿਆ ਦੇਣਾ ਚਾਹੁੰਦੇ ਹਾਂ ਕਿ ਬੱਚਿਓ, ਤੁਸੀਂ ਕਦੇ ਵੀ ਆਪਣੇ ਮਾਂ-ਬਾਪ ਦਾ ਸਿਰ ਨੀਵਾਂ ਨਾ ਕਰਿਓ ਤੇ ਪੜ੍ਹ ਲਿਖ ਕੇ ਵੱਡੇ ਅਹੁਦਿਆਂ ਤੇ ਪਹੁੰਚਿਓ ਤਾਂ ਕਿ ਮੇਰਾ ਪਿੰਡ ਭੱਟੀਵਾਲ ਦਾ ਨਾਮ ਰੋਸ਼ਨ ਹੋ ਸਕੇ। ਧੰਨਵਾਦ।
ਤਾਂ ਅਸੀਂ ਇੱਕ ਹੋਰ ਚੀਜ਼
ਦੂਰੋਂ ਆਈ ਹਾਂ, ਪਲੀਜ਼ ਮੈਂ ਕੁਝ ਕਹਿਣਾ ਚਾਹੁੰਦੀ ਹਾਂ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਦੋਰਾਹੇ ਤੋਂ ਆਈ ਹਾਂ। ਮੈਂ ਅੱਜ 25-26 ਸਾਲਾਂ ਬਾਅਦ ਆਪਣੀ ਫਰੈਂਡਾਂ ਨੂੰ ਮਿਲੀ ਹਾਂ।
ਤਾਂ ਉਹ ਪੁਰਾਣਾ ਸਮਾਂ ਯਾਦ ਆਇਆ?
ਬਿਲਕੁਲ ਆਇਆ, ਬਟ ਲੇਕਿਨ ਸਾਨੂੰ ਪਹਿਲਾਂ ਵਾਲਾ ਮਜ਼ਾ ਤਾਂ ਮਤਲਬ ਉਦਾਂ ਦਾ ਨਹੀਂ ਲੱਗਿਆ, ਕਿਉਂਕਿ ਪਹਿਲਾਂ ਜੋ ਤੀਆਂ ਹੁੰਦੀਆਂ ਸੀ ਨਾ, ਉਹ ਥੋੜਾ ਜਿਹਾ ਅਲੱਗ ਹੁੰਦੀਆਂ ਸੀਗੀਆਂ। ਮਤਲਬ ਸਾਡੇ ਟਾਈਮ ਤਾਂ ਅਸੀਂ ਤਾਂ ਕਦੇ ਜਿੱਥੇ ਦੇਖਦੀਆਂ ਉੱਥੇ ਹੀ ਚਾਰ ਮਤਲਬ ਟੋਲਾ ਜਿਹਾ ਬਣਾ ਕੇ ਖੜ ਜਾਂਦੀਆਂ ਸੀ ਤੇ ਨੱਚਦੀਆਂ ਸੀ, ਹਨਾ। ਮਤਲਬ ਹੁਣ ਥੋੜਾ ਜ਼ਿਆਦਾ ਕਰਾਊਡ ਟਾਈਪ ਲੱਗਦਾ।
ਸਮੇਂ ਤਾਂ ਬੋਲੀਆਂ ਵੀ ਬਹੁਤ ਘੱਟ ਨਜ਼ਰ ਆਉਂਦੀਆਂ, ਜਿਵੇਂ ਅੱਜ ਇੱਥੇ ਸਿਰਫ ਬੋਲੀਆਂ ਹੀ ਨਜ਼ਰ ਆਉਂਦੀਆਂ।
ਮਤਲਬ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੀ ਇੰਨੀਆਂ ਫਰੈਂਡਾਂ ਪੁਰਾਣੀਆਂ ਕਿ ਜਿਹੜੀ ਯਾਦ ਵੀ ਨਹੀਂ ਸੀਗੀਆਂ, ਉਹ ਵੀ ਮਿਲੀਆਂ ਨੇ ਅੱਜ ਮੈਨੂੰ। ਇਸ ਲਈ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਖੁਸ਼ੀ ਹੋਈ, ਬਹੁਤ ਆਨੰਦ ਆਇਆ, ਦਿਲ ਕਰਦਾ ਸੀ ਨੱਚੀ ਜਾਈਏ, ਟੱਪੀ ਜਾਈਏ। ਇੰਨੀਆਂ ਖੁਸ਼ੀਆਂ ਮਿਲੀਆਂ, ਬੇਅੰਤ ਖੁਸ਼ੀਆਂ ਮਿਲੀਆਂ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਉਪਰਾਲਾ
ਤਾਂ ਲੱਗਦਾ ਨਹੀਂ ਵੀ ਜਿਵੇਂ ਵਿਆਹ ਦਾ ਪ੍ਰੋਗਰਾਮ ਹੁੰਦਾ ਹਨਾ, ਉਹ ਖੁਸ਼ੀ ਕਈ ਘੰਟਿਆਂ ਦੀ ਆ, ਕਈ ਸਮੇਂ ਦੀ?
ਮੈਨੂੰ ਐਂ ਲੱਗਦਾ ਵੀ ਵਿਆਹ ਤੋਂ ਜ਼ਿਆਦਾ ਹੀ ਸੀ ਥੋੜਾ ਜਿਹਾ।
ਵਿਆਹ ਤੋਂ ਜ਼ਿਆਦਾ ਹੀ ਸੀ।
ਹਾਂ, ਵਿਆਹ ਤੋਂ ਜ਼ਿਆਦਾ ਹੀ ਸੀ ਜੀ।
ਤਾਂ ਖੁਸ਼ੀ ਮਿਲਦੀ ਹੈ ਅਜਿਹੇ ਪ੍ਰੋਗਰਾਮ ਤੇ?
ਹਾਂਜੀ, ਬਹੁਤ ਬਹੁਤ ਖੁਸ਼ੀ ਮਿਲੀ।
ਇੱਕ ਸੀਨ ਵੀ ਕਰਾ ਦੇ ਬੁੱਢੀ ਮਾਤਾ ਦਾ।
ਬੁੱਢੀ ਮਾਤਾ ਦਾ ਕੀ ਸੀਨ ਸੀਗਾ ਉਹਦਾ ਵੀ?
ਉਹ ਜੀ ਬੋਲੀ ਪਾ ਰਹੇ ਸੀਗੇ ਤੇ ਬੁੱਢਾ ਹਾਂ, ਬੁੜੀਆਂ ਤਰਸਦੀਆਂ ਤੇ ਬੁੱਢੇ ਦਾ ਰੋਲ ਆਂਦਾ ਸੀ। ਫਿਰ ਮੈਨੂੰ ਉਹਨਾਂ ਨੇ ਨਾ ਨੱਚਣ ਵਾਸਤੇ ਸੋਟੀ ਫੜਾਤੀ ਸੀ ਪਿੱਛੇ ਤੇ ਮੈਂ ਚੱਕੀ ਖੜੀ ਸੀਗੀ। ਫਿਰ ਜਦੋਂ ਬੋਲੀ ਪਾਈ ਤਾਂ ਮੈਨੂੰ ਚਾਂਸ ਮਿਲਿਆ ਵੀ ਮੈਂ ਜਾ ਕੇ ਇਹ ਰੋਲ ਅਦਾ ਕਰਾਂ ਬੁੱਢੇ ਦਾ, ਤਾਂ ਹੀ ਮੈਂ ਅੱਗੇ ਆਈ ਸੀ ਜੀ।
ਇਹਨਾਂ ਦਿਨਾਂ ਨੂੰ ਅਸੀਂ ਗੱਲ ਕਰੀਏ, ਪੁਰਾਣੇ ਸਮੇਂ ਦੀ ਯਾਦ ਆ ਜਾਂਦੀ ਹੈ ਕਿਤੇ ਨਾ ਕਿਤੇ, ਕਿਉਂਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ ਤਾਂ ਇਹ ਚੀਜ਼ਾਂ ਹੁੰਦੀਆਂ ਸੀ।
ਹਾਂਜੀ ਹਾਂਜੀ, ਆਂਦੀ। ਅਸੀਂ ਛੋਟੇ ਹੁੰਦੇ ਹੀ ਜਾਂਦੇ ਸੀਗੇ। ਹੁਣ ਵੈਸੇ ਅਸੀਂ ਬਹੁਤ ਸਾਲਾਂ ਤੋਂ ਕਦੇ ਤੀਆਂ 'ਚ ਨਹੀਂ ਗਏ ਸੀ। ਮੈਨੂੰ ਤਾਂ ਲੱਗਦਾ ਮੈਂ ਬਹੁਤ ਦੇਰ ਬਾਅਦ ਹੀ ਤੀਆਂ ਦੇਖੀਆਂ। ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ।
ਬਹੁਤ ਲੋਕਾਂ
ਕਿ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਉਹਨਾਂ ਨੂੰ ਸੰਧਾਰੇ ਵੀ ਦਿੱਤੇ ਗਏ ਨੇ। ਵੱਡੇ ਉਪਰਾਲੇ, ਕਿਉਂਕਿ ਪਿੰਡ ਪਿੰਡ ਜਾ ਕੇ ਜਿਹੜੀਆਂ ਕੁੜੀਆਂ ਧੀਆਂ ਦੇ ਪਰਿਵਾਰਾਂ ਦੇ ਵਿੱਚ ਜੀ ਮਾਂ ਪਿਓ ਨਹੀਂ ਹੈਗੇ ਤੇ ਭਰਾ ਨਹੀਂ ਹੈਗੇ, ਉਹਨਾਂ ਨੂੰ ਪਿੰਡ ਪਿੰਡ ਜਾ ਕੇ ਸੁਨੇਹੇ ਲਾਏ, ਐਡਾ ਵੱਡਾ ਪ੍ਰੋਗਰਾਮ ਕਰਾਉਣਾ, ਧੀਆਂ ਨੂੰ ਇਕੱਠਿਆਂ ਕਰਕੇ ਇੱਕ ਮੰਚ ਤੇ ਇਕੱਠੇ ਕਰਨਾ, ਕਿਉਂਕਿ ਅੱਗੇ ਪਿਛਲੇ ਜ਼ਮਾਨੇ ਦੇ ਵਿੱਚ ਕੁੜੀਆਂ ਚਿੜੀਆਂ ਸਾਉਣ ਦੇ ਮਹੀਨੇ ਇਕੱਠੇ ਆਉਂਦੀਆਂ ਸੀਗੀਆਂ। ਬੱਲੋਂ ਦੇ ਦਿਨ, ਅਖੀਰਲੇ ਦਿਨਾਂ ਦੇ ਵਿੱਚ ਪ੍ਰਾਹੁਣੇ ਵੀ ਸਹੁਰੇ ਪਿੰਡ ਆ ਕੇ ਗਿੱਧੇ ਵਿੱਚ ਨੱਚਦੇ ਟੱਪਦੇ, ਕੁੜੀਆਂ ਸਿੱਟਣੀਆਂ ਗਾਉਂਦੇ ਤੀਆਂ, ਬੋਲੀਆਂ ਪਾਉਂਦੇ ਤੀਆਂ ਤੇ ਸਿੱਟਣੀਆਂ ਰਾਹੀਂ ਤਾਨੇ ਵੀ ਮਾਰ ਦਿੰਦੀਆਂ ਪ੍ਰਾਹੁਣਿਆਂ ਨੂੰ ਤੇ ਵਿਹਾਰ ਹੁੰਦਾ ਸੀ। ਅੱਜ ਕੱਲ੍ਹ ਤਾਂ ਜੇ ਕੁੜੀ ਕੋਈ ਗਾਣਾ ਗਾ ਦੇ ਹਰਖ ਜਾਣਗੇ ਲੋਕ, ਉਹੋ ਜਿਹੇ ਮਾਹੌਲ ਹੀ ਨਹੀਂ ਰਹੇ। ਪਰ ਵੱਡਾ ਉਪਰਾਲਾ ਲਿੰਪੀ ਸਰਪੰਚ ਦਾ ਜਿਹੜਾ ਇਹ ਕੁੜੀਆਂ ਨੂੰ ਇਕੱਠੇ ਕਰਕੇ, ਕਿਉਂਕਿ ਵੱਖ-ਵੱਖ ਪਿੰਡਾਂ ਦੇ ਕੁੜੀਆਂ ਵਿਆਹੀਆਂ ਹੋਈਆਂ ਨੇ, ਸੁਨੇਹੇ ਲਾਉਣੇ, ਪਹੁੰਚਾਉਣ, ਉਰੇ ਤੱਕ ਪਹੁੰਚਾਉਣੀਆਂ, ਜੇ ਕਿਸੇ ਭੈਣ ਕੋਲੇ ਕਿਰਾਏ ਬਣੀ ਵੀ ਔਖੇ ਆ, ਉਹਨਾਂ ਨੂੰ ਕਿਰਾਏ ਵੀ ਪ੍ਰੋਵਾਈਡ ਕਰਾਏ ਜਾਂਦੇ ਨੇ। ਵੱਡਾ ਉਪਰਾਲਾ ਸਰਪੰਚ ਲਿੰਪੀ ਵੱਲੋਂ। ਇਸ ਵਾਰ ਇਹ ਪਿਛਲੇ ਕਈ ਸਾਲਾਂ ਤੋਂ ਸਰਪੰਚ ਵੱਲੋਂ ਇਹੋ ਜਿਹੇ ਪ੍ਰੋਗਰਾਮ ਉਲੀਕ ਕੇ ਕੁੜੀਆਂ ਨੂੰ ਇਕੱਠੇ ਕਰਨਾ, ਸੱਭਿਆਚਾਰਕ ਪ੍ਰੋਗਰਾਮ ਮਨਾਉਣੇ, ਕੁੜੀਆਂ ਚਿੜੀਆਂ ਜੋ ਇਕੱਠੀਆਂ ਆਉਂਦੀਆਂ ਨੇ, ਆਪਣੇ ਦੁੱਖ ਦਰਦ ਵੀ ਵੰਡਦੀਆਂ ਨੇ ਤੇ ਇਹੋ ਜਿਹੇ ਪ੍ਰੋਗਰਾਮ ਮੈਂ ਕਹਿਣਾ ਪਿੰਡ ਪਿੰਡ ਹਰ ਇੱਕ ਪੰਚਾਇਤਾਂ ਨੂੰ ਕਰਾਉਣੇ ਚਾਹੀਦੇ ਨੇ।
ਇਹ ਤਾਂ ਜੀ ਐਵੇਂ ਮਤਲਬ ਵਧੀਆ ਲੱਗਦਾ ਸੀ, ਚਲੋ ਕਿ ਜਿੱਦਾਂ ਖੁਸ਼ੀ ਦੇ ਦਿੰਦੇ ਆ ਭੈਣਾਂ ਨੂੰ, ਚੰਗਾ ਲੱਗਦਾ ਤੇ ਵਧੀਆ ਲੱਗਦਾ ਜੀ ਦਿਲ ਨੂੰ। ਬਸ ਆਪਣਾ ਹੀ ਪਰਿਵਾਰ ਆ ਸਾਰਾ ਪਿੰਡ ਆਪਣਾ ਜੀ।
ਜਦੋਂ ਬਹੁਤ ਭੈਣਾਂ ਭਾਵੁਕ ਹੋ ਜਾਂਦੇ ਨੇ, ਕਈ ਸਾਲਾਂ ਬਾਅਦ, ਵਰਿਆਂ ਬਾਅਦ ਇੱਥੇ ਇਕੱਠੀਆਂ ਹੁੰਦੀਆਂ ਨੇ, ਉਹ ਬੋਲੀਆਂ ਗਾਉਂਦੀਆਂ ਨੇ, ਦੋਸਤ ਮਿੱਤਰ ਮਿਲਦੇ ਨੇ।
ਹੁਣ ਇਦਾਂ ਜੀ ਮਤਲਬ ਮੇਰੇ ਇੱਕ ਬੇਟੀ ਆ ਹਨਾ, ਜਿਹਦੇ ਮਤਲਬ ਕੱਲੀਆਂ ਕੱਲੀਆਂ ਭੈਣਾਂ, ਕੋਈ ਭਰਾ ਜਾਂ ਕੋਈ ਟ੍ਰੈਜਡੀ ਹੋਈ ਹੁੰਦੀ ਆ, ਉਦੋਂ ਇਦਾਂ ਹੀ ਹੁੰਦਾ ਜਦੋਂ ਕੋਈ ਪਿੱਛੇ ਹੁੰਦਾ ਨਹੀਂ, ਕੋਈ ਮਾਹੌਲ ਵਧੀਆ, ਉਦੋਂ ਦੁੱਖ ਹੀ ਲੱਗਦਾ ਜੀ ਇਹ ਗੱਲਾਂ ਦਾ ਵੀ ਯਾਦ ਆਉਂਦਾ।
ਸੰਧਾਰੇ ਵੀ ਵੰਡੇ ਗਏ ਨੇ।
ਹਾਂਜੀ ਹਾਂ, ਠੀਕ ਆ ਜੀ, ਓਕੇ।
ਤਾਂ ਅਸੀਂ ਇੱਕ ਹੋਰ ਵੀ ਗੱਲ ਸੁਣ ਰਹੇ ਸੀ, ਕਹਿੰਦੇ ਵੀ ਪਿੰਡ ਦਾ ਸਰਪੰਚ ਰਵਾਂ ਮੈਂ ਨਾ ਰਵਾਂ, ਪਰ ਪਿੰਡ ਦੇ ਵਿੱਚ ਹਰ ਸਾਲ ਜਿਹੜੀਆਂ ਤੀਆਂ ਲੱਗਣਗੀਆਂ ਤੇ
ਪਤਾ ਕੀ ਗੱਲ ਹੈ ਜੀ, ਐਤਕੀ ਵੀ ਕੁਛ ਇੱਕ ਦੋ ਕੁ ਜਾਣਿਆਂ ਨੇ ਕੋਈ ਕਮੈਂਟ ਜੇ ਲੱਗੇ ਵੀ ਇਹ ਨਾ ਨਾ, ਮਤਲਬ ਕਿ ਟ੍ਰੈਜਡੀਆਂ ਵੀ ਹੁੰਦੀਆਂ ਨੇ, ਆਪਾਂ ਕਹਿਣਾ ਵੀ ਨਾ ਹੋਣ, ਬੜੀ ਅਫਸੋਸ ਦੀ ਗੱਲ ਆ। ਜਦੋਂ ਕੋਈ ਅੱਜ ਇੱਕ ਛੇ ਭੈਣਾਂ ਦੇ ਉੱਪਰ ਦੀ ਇੱਕ ਭਰਾ ਦੀ ਡੈਥ ਹੋਈ ਆ, ਸਾਡਾ ਲਾਣਾ ਸੀ, ਬਹੁਤ ਮਾੜਾ ਹੋਇਆ। ਪਰ ਉਹ ਜਦੋਂ ਕੋਈ ਕਮੈਂਟ ਤੇ ਕਰਦਾ ਤਾਂ ਉਦੋਂ ਵੀ ਸਾਨੂੰ ਚੰਗਾ ਨਹੀਂ ਲੱਗਦਾ। ਮਤਲਬ ਇਹ ਤਾਂ ਇੱਕ ਭੈਣਾਂ ਦਾ ਪ੍ਰੋਗਰਾਮ ਹੈ, ਇਹ ਕੋਈ ਐਦਾਂ ਨਹੀਂ ਸੀ ਵੀ ਕੋਈ ਕਬੱਡੀ ਜਾਂ ਕੋਈ ਐਦਾਂ ਦੀ ਗੱਲ ਨਹੀਂ ਸੀ। ਉਹਦਾ ਕੈਂਸਲ ਵੀ ਹੋ ਜਾਂਦਾ, ਇਹ ਥੋੜਾ ਜਿਹਾ ਹੁੰਦਾ ਨਹੀਂ ਜੀ ਕੈਂਸਲ। ਹਾਂਜੀ।